ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਦੋ ਤਰ੍ਹਾਂ ਦੇ ਸ਼ਰਬਤ ਬਣਾ ਕੇ ਤਿਆਰ ਕਰਾਂਗੇ ਤੇ ਇਹ ਗਰਮੀਆਂ ਦੇ ਵਿੱਚ ਬਹੁਤ ਠੰਡਕ ਦਿੰਦੇ ਆ ਇਹ ਸ਼ਰਬਤ। ਆਓ ਜੀ ਆਪਾਂ ਸਿੱਖ ਲੈਂਦੇ ਹਾਂ ਬਣਾਉਣਾ। ਇੱਥੇ ਮੈਂ ਦੋ ਲੈ ਲਏ ਜੀ ਬੌਲ ਤੇ ਇਹਦੇ ਵਿੱਚ ਆਪਾਂ ਭਿਉਂਵਾਂਗੇ ਜੀ ਚੀਆ ਸੀਡਜ਼। ਪਹਿਲਾਂ ਚੀਆ ਸੀਡਜ਼ ਪਾਵਾਂਗੇ, ਜਿੰਨਾ ਤੁਹਾਨੂੰ ਜ਼ਰੂਰਤ ਆ ਉਨੇ ਤੁਸੀਂ ਲੈ ਸਕਦੇ ਹੋ। ਮੈਂ ਇੱਕ ਚਮਚਾ ਫੁੱਲ ਭਰ ਕੇ ਲੈਤਾ, ਤੁਸੀਂ ਦੇਖ ਸਕਦੇ ਹੋ ਇਹ ਫੁੱਲ ਕੇ ਜ਼ਿਆਦਾ ਹੋ ਜਾਂਦੇ ਨੇ। ਤੇ ਹੁਣ ਆਪਾਂ ਲਵਾਂਗੇ ਗੂੰਦ ਕਤੀਰਾ, ਤੇ ਜਿਹੜੀ ਕਿ ਗਰਮੀਆਂ ਦੇ ਵਿੱਚ ਆਪਣੇ ਸਰੀਰ ਨੂੰ ਠੰਡਕ ਪ੍ਰਦਾਨ ਦਿੰਦੀ ਹੈ ਤੇ ਆਪਾਂ ਨੂੰ ਜ਼ਰੂਰ ਖਾਣਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਗੂੰਦ ਕਤੀਰਾ ਦਾ। ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਮੈਂ ਲੈਤੀ ਆ ਤੇ ਤੁਸੀਂ ਇਹਨੂੰ ਦਰਦਰਾ ਜਾਂ ਹੋਰ ਵੀ ਪੀਸ ਸਕਦੇ ਹੋ, ਪਰ ਮੈਂ ਨਹੀਂ ਪੀਸਾਂਗੀ, ਮੈਨੂੰ ਜ਼ਿਆਦਾ ਇਹਦੇ ਦਾਣੇ ਜਿਹੇ ਵਧੀਆ ਲੱਗਦੇ ਨੇ। ਤੁਸੀਂ ਇਹਨੂੰ ਕੁੱਟ ਕੇ ਵੀ ਲੈ ਸਕਦੇ ਹੋ। ਇੱਥੇ ਮੈਂ ਇਹਨਾਂ ਦੇ ਵਿੱਚ ਪਾਣੀ ਪਾਤਾ ਤੇ ਇਹਨਾਂ ਨੂੰ ਆਪਾਂ ਅੱਧਾ ਕੁ ਘੰਟਾ ਲਈ ਭਿਉਂ ਕੇ ਰੱਖਾਂਗੇ ਤੇ ਇਹ ਦੋਨੇ ਚੀਜ਼ਾਂ ਫੁੱਲ ਕੇ ਤਿਆਰ ਹੋ ਜਾਣਗੀਆਂ ਤੇ ਚੀਆ ਸੀਡ 'ਚ ਜੈਲੀ ਜਿਹੇ ਟਾਈਪ ਤੇ ਬਣ ਜਾਣਗੇ। ਦੋਨੇ ਚੀਜ਼ਾਂ ਹੀ ਜੈਲੀ ਜਿਹੇ ਟਾਈਪ ਦੀਆਂ ਬਣ ਜਾਣਗੀਆਂ ਤੇ ਆਪਾਂ ਇਹਨਾਂ ਨੂੰ ਰੱਖ ਦੇਵਾਂਗੇ ਸਾਈਡ ਤੇ ਢੱਕ ਕੇ। ਤੇ ਇੱਥੇ ਜੀ ਆਪਾਂ ਬੌਲ ਲੈ ਲਿਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸ਼ੱਕਰ। ਸ਼ੱਕਰ ਤੁਸੀਂ ਆਪਦੇ ਟੇਸਟ ਅਨੁਸਾਰ ਲੈਣਾ। ਮੈਂ ਦੋ ਵੱਡੇ ਚਮਚ ਲਵਾਂਗੀ ਫੁੱਲ ਭਰ ਕੇ। ਸ਼ੱਕਰ ਮੇਰੀ ਰੈੱਡ ਵਾਲੀ ਵੀ ਹੈ ਤੇ ਥੋੜ੍ਹੀ ਜਿਹੀ ਬਰਾਊਨ 'ਚ ਵੀ ਹੈ ਤੇ ਦੋਨਾਂ ਟਾਈਪ ਦੀ ਮੈਂ ਸ਼ੱਕਰ ਲੈਤੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਅੱਧੇ ਗਲਾਸ ਤੋਂ ਵੀ ਘੱਟ ਪਾਣੀ ਦਾ ਇਸਤੇਮਾਲ ਕੀਤਾ ਤੇ ਆਪਾਂ ਨੂੰ ਅੱਧਾ ਗਲਾਸ ਪਾਣੀ ਦਾ ਚਾਹੀਦਾ ਤੇ ਇਹਨੂੰ ਆਪਾਂ ਭਿਉਂ ਲਾਂਗੇ ਚੰਗੇ ਤਰੀਕੇ ਨਾਲ। 5 ਕੁ ਮਿੰਟ ਇਸੇ ਤਰੀਕੇ ਨਾਲ ਰੱਖ ਦਾਂਗੇ ਤੇ ਇਹਦਾ ਘੋਲ ਜਿਹਾ ਤਿਆਰ ਹੋ ਜਾਊਗਾ। ਦੇਖੋ ਜੀ, ਘੋਲ ਤਿਆਰ ਹੋ ਗਿਆ ਤੇ ਹੁਣ ਆਪਾਂ ਇੱਕ ਛਾਣਨੀ ਦੇ ਨਾਲ ਪੁਣ ਲਵਾਂਗੇ। ਇੱਥੇ ਮੈਂ ਗਲਾਸ ਲੈ ਲਿਆ ਤੇ ਉੱਪਰ ਛਾਣਨੀ ਰੱਖ ਕੇ ਇਹਨੂੰ ਪੁਣ ਲੂੰ ਤਾਂ ਕਿ ਇਹਦੇ ਵਿੱਚ ਕਈ ਵਾਰ ਡੱਕੇ ਵਗੈਰਾ ਹੁੰਦੇ ਆ ਤੇ ਉਹ ਅਲੱਗ ਹੋ ਜਾਣਗੇ। ਤੇ ਜਿਹੜੀ ਸ਼ੱਕਰ ਬਚੀ ਹੈ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਹੋਰ ਪਾਣੀ ਪਾ ਕੇ ਇਹਨੂੰ ਘੋਲ ਕੇ ਦੁਬਾਰਾ ਪੁਣ ਲਵਾਂਗੇ। ਥੋੜ੍ਹਾ ਜਿਹਾ ਮੈਂ ਪਾਣੀ ਦਾ ਇਸਤੇਮਾਲ ਹੋਰ ਕਰੂੰ। ਉਸੇ ਗਲਾਸ ਦੇ ਵਿੱਚ ਆਪਣਾ ਪਾਣੀ ਪਿਆ ਤੇ ਇਹ ਗਲਾਸ ਦਾ ਵਾਲਾ ਪਾਣੀ, ਅੱਧਾ ਗਲਾਸ ਪਾਣੀ ਦਾ ਆਪਾਂ ਇਸਤੇਮਾਲ ਕੀਤਾ ਗਾ। ਇੱਥੇ ਮੈਂ ਬੌਲ ਨੂੰ ਦੁਬਾਰੇ ਲੈ ਲਿਆ ਤੇ ਇਹਦੇ ਵਿੱਚ ਮੈਂ ਕਰੂੰਗੀ ਐਡ ਜੀ 2 ਗਲਾਸ ਦੁੱਧ ਦੇ। ਤੁਸੀਂ ਜਿੰਨਾ ਬਣਾਉਣਾ ਚਾਹੁੰਦੇ ਹੋ ਉਨਾ ਬਣਾ ਸਕਦੇ ਹੋ। ਤੇ ਇੱਥੇ ਜੀ ਮੈਂ ਦੋ ਫੁੱਲ ਗਲਾਸ ਭਰ ਕੇ ਦੁੱਧ ਦੇ ਐਡ ਕਰੂੰਗੀ। ਦੁੱਧ ਆਪਾਂ ਚਿਲਡ ਲੈਣਾ, ਇੱਕਦਮ ਠੰਡਾ ਠਾਰ ਫਰਿੱਜ ਵਾਲਾ, ਤੇ ਤਾਂ ਕਿ ਆਪਣਾ ਜਿਹੜਾ ਸ਼ਰਬਤ ਆ ਠੰਡਾ ਠੰਡਾ ਬਣ ਕੇ ਤਿਆਰ ਹੋਵੇ। ਤੇ ਆਈਸ ਕਿਊਬ ਵੀ ਆਪਾਂ ਐਡ ਕਰ ਸਕਦੇ ਹਾਂ ਵਿੱਚ। ਤੇ ਇਹਦੇ ਵਿੱਚ ਮੈਂ ਜਿਹੜਾ ਪਾਣੀ ਦੇ ਵਿੱਚ ਆਪਾਂ ਘੋਲ ਕੇ ਰੱਖਿਆ ਹੋਇਆ ਸੀਗਾ ਸ਼ੱਕਰ ਵਗੈਰਾ ਵਾਲਾ ਪਾਣੀ, ਉਹ ਆਪਾਂ ਐਡ ਕਰ ਲਿਆ। ਤੇ ਹੁਣ ਇੱਕ ਵਾਰੀ ਆਪਾਂ ਚੰਗੇ ਤਰੀਕੇ ਨਾਲ ਮਿਕਸ ਕਰ ਲਾਂਗੇ ਅਤੇ ਆਪਣੇ ਦੁੱਧ ਦੇ ਵਿੱਚ ਮਿਕਸ ਹੋ ਜਾਊਗਾ। ਇਹ ਠੰਡਾ ਠੰਡਾ ਸ਼ਰਬਤ ਸ਼ੱਕਰ ਵਾਲਾ ਬਣ ਕੇ ਤਿਆਰ ਹੋ ਜਾਊਗਾ। ਤੇ ਹੁਣ ਜੀ ਆਪਾਂ ਇਹਦੇ ਵਿੱਚ ਐਡ ਕਰਾਂਗੇ ਚੀਆ ਸੀਡਜ਼ ਜਿਹੜੇ ਆਪਣੇ ਫੁੱਲ ਕੇ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਤਿਆਰ ਹੋ ਗਏ, ਤੇ ਗੂੰਦ ਕਤੀਰਾ ਵੀ ਤੇ ਨਾਲ ਗੂੰਦ ਆਪਣੀ ਫੁੱਲ ਗਈ ਅਤੇ ਨਾਲ ਹੀ ਚੀਆ ਸੀਡਜ਼। ਇਹ ਆਪਣੇ ਸਰੀਰ ਨੂੰ ਬਹੁਤ ਠੰਡਕ ਦਿੰਦੇ ਆ। ਤੇ ਹੁਣ ਜੀ ਆਪਾਂ 2 ਤੋਂ 3 ਵੱਡੇ ਚਮਚ ਗੂੰਦ ਕਤੀਰਾ ਦੇ ਐਡ ਕਰ ਲਾਂਗੇ ਤੇ ਨਾਲ ਹੀ ਆਪਾਂ ਚੀਆ ਸੀਡਜ਼, ਜਿੰਨਾ ਤੁਹਾਨੂੰ ਠੀਕ ਲੱਗਦਾ ਤੁਸੀਂ ਉਨੇ ਐਡ ਕਰ ਸਕਦੇ ਹੋ। ਮੈਂ 2 ਤੋਂ 3 ਚਮਚ ਹੀ ਇਹਦੇ ਐਡ ਕਰ ਲਾਂਗੇ ਜੀ। ਤੇ ਇਹ ਬਹੁਤ ਵਧੀਆ ਟੇਸਟ ਆਉਂਦਾ ਗਾ ਜਦੋਂ ਆਪਾਂ ਸਰਬਤ ਪੀਂਦੇ ਹਾਂ, ਤੇ ਜਦੋਂ ਇਹ ਵਿੱਚ ਪਾਏ ਹੁੰਦੇ ਆ ਤੇ ਬਹੁਤ ਜ਼ਿਆਦਾ ਵਧੀਆ ਲੱਗਦੇ ਆ ਤੇ ਆਪਾਂ ਨੂੰ ਸਰਬਤ ਪੀਣ ਦੇ ਵਿੱਚ ਵੀ ਟੇਸਟ। ਦੇਖੋ ਜੀ, ਇੱਥੇ ਜੀ ਆਪਾਂ ਰੋਜ਼ ਵਾਲਾ ਇਹ ਲੈ ਲਿਆ ਜੀ। ਇਹਦੇ ਵਿੱਚ ਵੀ ਆਪਾਂ ਇੱਕ ਚਮਚੇ ਮਿਲਾਵਾਂਗੇ ਤਾਂ ਕਿ ਆਪਣਾ ਇੱਕ ਹੈ ਨਾ ਡਰਿੰਕ ਅਲੱਗ ਦੀ ਬਣਾ ਕੇ ਤਿਆਰ ਕਰਾਂਗੇ। ਇਹਦਾ ਕਲਰ ਚੇਂਜ ਹੋ ਜਾਊਗਾ ਤੇ ਪਿੰਕ ਜਿਹਾ ਕਲਰ ਹੋ ਗਿਆ। ਇਸ ਤਰੀਕੇ ਨਾਲ ਆਪਾਂ ਮਿਲਾ ਲਿਆ ਤੇ ਇੱਕ ਚਮਚ ਪਾਇਆ ਸੀ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਜਿੰਨਾ ਤੁਹਾਨੂੰ ਵਧੀਆ ਲੱਗਦਾ। ਕਲਰ ਜਿੰਨਾ ਵੀ ਤੁਸੀਂ ਡਾਰਕ ਕਰਨਾ ਚਾਹੁੰਦੇ ਹੋ ਉਨਾ ਕਰ ਸਕਦੇ ਹੋ। ਦੇਖੋ, ਆਪਣੇ ਦੋਨੇ ਤਰੀਕਿਆਂ ਦੀ ਡਰਿੰਕ ਤਿਆਰ ਹੋ ਗਈ। ਸਮਰ ਡਰਿੰਕ ਆਪਣੀ ਤਿਆਰ ਆ, ਕਿਉਂਕਿ ਬੱਚਿਆਂ ਨੂੰ ਅਲੱਗ-ਅਲੱਗ ਫਲੇਵਰ ਚਾਹੀਦਾ ਹੁੰਦਾ ਤੇ ਆਪਾਂ ਅਲੱਗ-ਅਲੱਗ ਤਰੀਕਿਆਂ ਨਾਲ ਬਣਾ ਕੇ ਤਿਆਰ ਕਰ ਸਕਦੇ ਹਾਂ। ਤੇ ਇੱਥੇ ਜੀ ਆਪਾਂ ਗਲਾਸ ਲੈ ਲਏ, ਗਲਾਸ ਦੇ ਵਿੱਚ ਆਪਾਂ ਸਰਵ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਮੈਂ ਦੋ ਗਲਾਸਾਂ ਦੇ, ਤੇ ਹੁਣ ਆਪਾਂ ਦੋ ਗਲਾਸਾਂ ਦੇ ਵਿੱਚ ਪਿੰਕ ਵਾਲਾ ਸਰਬਤ ਨੂੰ ਪਾ ਲਿਆ ਤੇ ਦੋ ਗਲਾਸਾਂ ਦੇ ਵਿੱਚ ਆਪਾਂ ਸ਼ੱਕਰ ਵਾਲਾ ਸ਼ਰਬਤ ਪਾਵਾਂਗੇ। ਤੇ ਇਹ ਸ਼ਰਬਤ ਬਹੁਤ ਠੰਡਾ ਠਾਰ ਬਣ ਕੇ ਤਿਆਰ ਹੁੰਦਾ ਤੇ ਇਹਦੇ ਵਿੱਚ ਆਪਾਂ ਆਈਸ ਕਿਊਬ ਐਡ ਕਰ ਲਈ ਸੀ। ਤੁਸੀਂ ਨਹੀਂ ਕਰਨਾ ਚਾਹੁੰਦੇ ਤੇ ਘੱਟ ਠੰਡਾ ਪੀਣਾ ਚਾਹੁੰਦੇ ਹੋ ਤਾਂ ਤੁਸੀਂ ਨਾ ਐਡ ਕਰਿਓ। ਤੇ ਆਪਾਂ ਇਹਨਾਂ ਦੇ ਵਿੱਚ ਆਈਸ ਕਿਊਬ ਐਡ ਕਰ ਲਈ ਸੀ, ਜਿਹਦੇ ਨਾਲ ਆਪਣਾ ਸ਼ਰਬਤ ਵੀ ਜ਼ਿਆਦਾ ਹੋ ਜਾਂਦਾ, ਕਿਉਂਕਿ ਆਈਸ ਕਿਊਬ ਖੁਰ ਕੇ ਪਾਣੀ ਬਣ ਜਾਂਦਾ ਤੇ ਉਹਦਾ ਜ਼ਿਆਦਾ ਸਰਬਤ ਹੋ ਗਿਆ। ਆਪਣੇ ਚਾਰ ਗਲਾਸ ਬਣ ਗਏ। ਦੋ ਗਲਾਸਾਂ ਦੇ ਦੁੱਧ ਤੋਂ ਆਪਾਂ ਚਾਰ ਗਲਾਸ ਸਰਬਤ ਦੇ ਬਣਾ ਕੇ ਤਿਆਰ ਕਰ ਲਏ। ਤੇ ਇਹ ਸਰਬਤ ਬਹੁਤ ਵਧੀਆ ਤੇ ਬਹੁਤ ਠੰਡਾ ਤੇ ਪੁਰਾਣੇ ਸਮਿਆਂ ਦੇ ਵਿੱਚ ਬਣਾਇਆ ਜਾਣ ਵਾਲਾ ਸਰਬਤ ਸੀਗਾ ਤੇ ਪੁਰਾਣੇ ਬਜ਼ੁਰਗ ਆਪਣਾ ਇਸ ਤਰੀਕੇ ਦਾ ਸਰਬਤ ਬਣਾ ਕੇ ਪੀਂਦੇ ਸੀ ਗਰਮੀਆਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ, ਤੇ ਗਰਮੀ ਦੇ ਵਿੱਚ ਇਹ ਸਰਬਤ ਬਹੁਤ ਵਧੀਆ ਲੱਗਦਾ। ਜੇਕਰ ਜੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਤੇ ਆਪਾਂ ਫਿਰ ਮਿਲਾਂਗੇ ਜੀ ਕਿਸੇ ਨਿਊ ਤੇ ਡਿਲੀਸ਼ੀਅਸ ਜਿਹੀ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।